ਨਮਸਕਾਰ ਜੀ।
ਕੀ ਨਾਮ ਜੀ?
ਮੇਰਾ ਨਾਮ ਰਾਜਕੁਮਾਰ ਹੈ ਜੀ।
ਰਾਜਕੁਮਾਰ ਜੀ, ਕਿੱਦਾਂ ਲੱਗਦਾ ਕਿ ਬੜੀ ਪੁਰਾਤਨ ਜਿਹੜੀ ਹੈ, ਬੜੀ ਪੁਰਾਣੀ ਜਗ੍ਹਾ ਆ ਤੇ ਜੰਜ ਘਰ ਕਿਹਾ ਜਾਂਦਾ, ਬੜੇ ਪ੍ਰੋਗਰਾਮ ਹੁੰਦੇ ਸੀ, ਪਰ ਕਿੰਨਾ ਸਾਲ ਹੋ ਗਏ ਨੇ ਕਿ ਇਹ ਕੰਮ ਨਹੀਂ ਪੂਰਾ ਹੋਇਆ?
ਇਹ ਜਿਹੜੀ ਜਗ੍ਹਾ ਹੈਗੀ ਏ, ਇਹ ਤਕਰੀਬਨ ਕੋਈ 40 ਸਾਲ ਹੋ ਗਏ ਆ ਜਦੋਂ ਇਹ ਜੰਜ ਘਰ ਜਿਹੜਾ ਇਹ ਬਣਿਆ ਸੀ ਇੱਥੇ। ਤੇ ਬੜੇ ਸਾਡੇ ਬਜ਼ੁਰਗਾਂ ਨੇ ਸਹਿਯੋਗ ਦੇ ਨਾਲ ਇਹ ਜਿਹੜਾ ਜੰਜ ਘਰ ਇਹ ਬਣਾਇਆ ਸੀ। ਉਹਨਾਂ ਸਰਕਾਰਾਂ ਨੇ ਉਦੋਂ ਮਦਦ ਕੀਤੀ ਸੀ। ਲੇਕਿਨ ਟਾਈਮ ਦਾ ਨਜ਼ਾਕਤ ਜਿਹੜੀ ਏ ਉਹ ਬਦਲਦੀ ਗਈ ਤੇ ਜਿਹੜਾ ਯੁੱਗ ਆ ਉਹ ਵੀ ਬਦਲਦਾ ਗਿਆ। ਅੱਗੋਂ ਪੜ੍ਹੀ ਲਿਖੀ ਜਨਰੇਸ਼ਨ ਆ ਗਈ, ਲੇਕਿਨ ਜਿਹੜਾ ਸਾਡਾ ਇਹ ਜੰਜ ਘਰ ਦਾ ਸਿਸਟਮ ਸੀ, ਇਹ ਕੁਝ ਪੁਰਾਣੇ ਬਜ਼ੁਰਗਾਂ ਕੋਲ ਸੀ, ਉਹਨਾਂ ਦਾ ਤਾਲਮੇਲ ਨਹੀਂ ਰਿਹਾ ਇਹਨਾਂ ਚੀਜ਼ਾਂ ਨਾਲ। ਉਹਦੇ ਕਰਕੇ ਇਹ ਜੰਜ ਘਰ ਜਿਹੜਾ ਖੰਡਰ ਬਣ ਗਿਆ। ਇਹ ਬੜਾ ਵੱਡਾ ਉਪਰਾਲਾ ਕੀਤਾ ਕਿ ਇਹਨੂੰ ਸਾਫ਼ ਸੁਥਰਾ ਕਰਕੇ, ਇਹਨੂੰ ਆਪਣੇ ਸਹਿਯੋਗ ਨਾਲ ਥੋੜ੍ਹੀ ਬਹੁਤੀ ਮਾਇਆ ਇਕੱਠੀ ਕਰਕੇ ਮੁਹੱਲੇ ਦੇ ਵਿੱਚੋਂ ਤੇ ਇਹਨੂੰ ਫੇਰ ਦੁਬਾਰਾ ਇੱਕ ਸੰਚਾਲਿਤ ਕੀਤਾ ਜਾਵੇ ਤਾਂ ਕਿ ਗਰੀਬ ਲੋਕਾਂ ਦੇ ਇਹ ਕੰਮ ਆ ਸਕੇ, ਇੱਥੇ ਕੋਈ ਬਜ਼ੁਰਗ ਬੈਠ ਸਕਣ, ਕੋਈ ਬੱਚੇ ਖੇਡ ਸਕਣ। ਜੇ ਕੋਈ ਦਸਵਾਂ ਕਰਨਾ ਕਿਸੇ ਗਰੀਬ ਨੇ, ਉਹ ਪੈਲਸਾਂ ਦੇ ਵਿੱਚ ਪੈਸੇ ਨਹੀਂ ਦੇ ਸਕਦੇ, ਉਹ ਸਾਡੀ ਕਮੇਟੀ ਵੱਲੋਂ ਉਹਨਾਂ ਨੂੰ ਇੱਥੇ ਸਹਿਯੋਗ ਕੀਤਾ ਜਾਏਗਾ, ਇੱਥੇ ਟੈਂਟ ਲਵਾ ਕੇ ਤੇ ਉਹ ਕੰਮ ਕਰ ਸਕਦੇ ਨੇ। ਔਰ ਇੰਨਾ ਹੀ ਕਹਿੰਦਾ ਹੋਇਆ ਮੈਂ ਇਹ ਅਪੀਲ ਕਰਾਂਗਾ, ਜਿਹੜੀਆਂ ਧਾਰਮਿਕ ਸੰਸਥਾਵਾਂ ਹੈਗੀਆਂ ਨੇ, ਜਿਹੜੇ ਰਾਜਨੀਤਿਕ ਹੈਗੇ ਨੇ, ਕੋਈ ਐਮਸੀ ਹੈ, ਚਾਹੇ ਐਮਐਲਏ ਹੈ, ਚਾਹੇ ਕੋਈ ਵੀ ਹੈ, ਉਹ ਸਾਡਾ ਸਹਿਯੋਗ ਦੇਣ।
ਕਿਸੇ ਵੀ ਪ੍ਰਕਾਰ ਦਾ ਨਸ਼ਾ ਕਰਕੇ ਇੱਥੇ ਆਉਣ ਨਾਲ ਕਾਨੂੰਨੀ ਕਾਰਵਾਈ ਕੀਤੀ
ਜੀ, ਬਿਲਕੁਲ ਜੀ, ਬਿਲਕੁਲ ਜੀ। ਇਹ ਮਹੱਲਾ ਵਾਸੀਆਂ ਨੇ ਤੇ ਨਗਰ ਨਿਵਾਸੀਆਂ ਨੇ, ਵਾਰਡ ਨੰਬਰ 8 ਵਾਲਿਆਂ ਨੇ ਤੇ ਸ਼ਿਵ ਮੰਦਿਰ ਕਮੇਟੀ ਨੇ ਇਹ ਬਿਲਕੁਲ ਉਪਰਾਲਾ ਕਰ ਲਿਆ। ਇਹ ਇੱਕ ਧਿਆ ਲਿਆ ਕਿ ਅਸੀਂ ਇੱਥੇ ਕਿਸੇ ਨੂੰ ਨਸ਼ਾ ਨਹੀਂ ਕਰਨ ਦਿਆਂਗੇ, ਕਿਸੇ ਨੂੰ ਜੂਆ ਨਹੀਂ ਖੇਡਣ ਦਿਆਂਗੇ, ਗਲਤ ਅਨਸਰ ਇੱਥੇ ਨਹੀਂ ਆਉਣ ਦਿਆਂਗੇ ਇਸ ਮਹੱਲੇ ਦੇ ਵਿੱਚ। ਜਿਹੜਾ ਕੋਈ ਗਲਤ ਅਨਸਰ ਹੋਊਗਾ, ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਮੰਦਿਰ ਕਮੇਟੀ ਵੱਲੋਂ ਜੋ ਇਹ ਉਪਰਾਲਾ ਕੀਤਾ ਕਿ ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਹੈ ਤੇ ਇਸ ਤਰ੍ਹਾਂ ਦੇ ਕਦਮ ਹਰ ਨੌਜਵਾਨ ਦੀ ਪੀੜ੍ਹੀ ਨੂੰ ਉਠਾਉਣੇ ਚਾਹੀਦੇ ਨੇ। ਤੇ ਦੇਖਿਆ ਜਾਏ ਤੇ ਇਹਨਾਂ ਨੇ ਲਿਖਾਇਆ ਵੀ ਹੈ, ਸਾਰੇ ਆਪਣੇ ਲਿਖਾਇਆ ਇਸ ਟਾਈਮ ਵੀ ਨਸ਼ੇ ਤੋਂ ਗੁਰੇਜ਼ ਕਰੋ ਤੇ ਨਸ਼ਾ ਕਰਨ ਵਾਲੇ ਨੂੰ ਇੱਥੇ ਐਂਟਰ ਨਹੀਂ ਕੀਤਾ ਜਾਏ। ਉਸ ਤੋਂ ਪਹਿਲਾਂ ਇਹਨੇ ਜੇ ਇਹ ਸਟਾਰਟ ਕਰਨ ਲੱਗੇ ਡਿਵੈਲਪਮੈਂਟ, ਉਸ ਤੋਂ ਪਹਿਲਾਂ ਦੇਖ ਕੇ ਅੰਦਰ ਦੋ ਤਿੰਨ ਮੁੰਡੇ ਵੜੇ ਦੇ ਵੀ ਜਿਨ੍ਹਾਂ ਨੇ ਨਸ਼ੇ ਦੀ ਹਾਲਤ ਵਿੱਚ ਸੀ ਤੇ ਉਹਨਾਂ ਨੂੰ ਉਠਾ ਲਿਆ। ਇਹਨਾਂ ਕੋਲ ਵਿਦ ਡਾਕੂਮੈਂਟ ਵੀਡੀਓ ਹੈਗੀ ਹੈ।
ਸਾਡਾ ਸਾਰੇ ਜਣੇ ਨਾਲ ਕਮੇਟੀ ਜਿਹੜੀ ਸਾਡੀ ਬਣੀ ਦੀ ਆ, ਉਹਨਾਂ ਦੇ ਨਾਲ ਅਸੀਂ ਜ਼ੋਰ ਲਾ ਕੇ ਤੇ ਉਹ ਕੰਮ ਕਰਨਾ ਹੈ। ਤੇ ਚੱਲ ਜਿਹੜਾ ਕੋਈ ਗਰੀਬ ਬੰਦੇ ਦਾ ਕਿਸੇ ਦਾ ਵਿਆਹ ਸ਼ਾਹ ਹੁੰਦਾ ਜਾਂ ਕੋਈ ਦਸਵਾਂ ਜਾਂ ਕੋਈ, ਉਹ ਇੱਥੇ ਕਰ ਸਕਣ। ਬਾਹਰ ਕਿਉਂਕਿ ਜਿੰਨਾ ਕੋਲ ਜਾਂਦੇ ਆ, ਇੱਕ ਤੇ ਉਹ ਪੈਸੇ ਬੜੇ ਮੰਗਦੇ ਆ, ਤੇ ਕਈਆਂ ਨੇ ਤੇ ਉਸ ਤਰ੍ਹਾਂ ਹੀ ਵੈਸੇ ਬੰਦ ਕਰ ਦਿੱਤੇ। ਹਾਂਜੀ, ਅਸੀਂ ਤੇ ਇਹੋ ਕਹਾਂਗੇ ਕਿ ਚਲੋ ਇਹਦਾ ਸੁਧਾਰ ਕੀਤਾ ਜਾਏ ਤੇ ਬਾਹਰ ਜਿਹੜੇ ਆਪਣੇ ਮੈਂਬਰ ਜਿਹੜੇ ਹੈਗੇ ਆ, ਮਤਲਬ ਐਮਐਲਏ ਸਾਹਿਬ ਜਾਂ ਐਮਸੀ ਸਾਹਿਬ ਸਾਡਾ ਸਹਿਯੋਗ ਦੇਣ ਤੋਂ ਨਾਲ ਕੰਮ ਹੋ ਸਕੇ।
ਅਮੇਜ਼ਿੰਗ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਖੰਡਰ ਬਣਿਆ ਜਿਹੜਾ ਜੰਜ ਘਰ ਆ, ਗਾਂਧੀ ਨਗਰ ਕੈਂਪ ਬਟਾਲੇ ਦਾ ਖੰਡਰ ਬਣਿਆ ਜੰਜ ਘਰ। ਉੱਥੇ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਤੇ ਨਾਲ ਦੀ ਨਾਲ ਦੱਸਾਂਗੇ ਕਿ ਉੱਥੇ ਨਸ਼ੇ ਦੇ ਜਿਹੜੇ ਆਦੀ ਨੇ, ਉਹ ਆਣ ਕੇ ਰਾਤ ਨੂੰ ਨਸ਼ਾ ਕਰਦੇ ਸੀ ਤੇ ਨਾਲ ਦੀ ਨਾਲ ਉੱਥੇ ਦੀ ਉੱਥੇ ਹੀ ਬਾਥਰੂਮ ਤੇ ਲੈਟਰਿੰਗ ਵੀ ਜਿਹੜੀ ਕਰ ਦਿੰਦੇ ਸੀ। ਬੜਾ ਪੁਰਾਤਨ ਜਿਹੜਾ ਜੰਜ ਘਰ ਆ, ਪਰ ਕਿਸੇ ਵਜ੍ਹਾ ਕਰਕੇ ਇਹਦੀ ਸੁਣਵਾਈ ਨਹੀਂ ਹੋਈ। ਬੜੀਆਂ ਸਰਕਾਰਾਂ ਆਈਆਂ ਨੇ, ਪਰ ਕਿਸੇ ਨੇ ਵੀ ਇਸ ਵੱਲ ਧਿਆਨ ਨਹੀਂ ਦਿੱਤਾ। ਪਰ ਅੱਜ ਉਪਰਾਲਾ ਕੀਤਾ ਗਿਆ, ਸ਼ਿਵ ਮੰਦਿਰ ਕਮੇਟੀ ਗਾਂਧੀ ਨਗਰ ਕੈਂਪ ਵੱਲੋਂ ਉਪਰਾਲਾ ਕੀਤਾ ਗਿਆ ਤੇ ਉਹਨਾਂ ਨੇ ਆਸ ਵੀ ਕੀਤੀ ਹੈ ਤੇ ਅਪੀਲ ਵੀ ਕਰਦੇ ਨੇ ਸਮਾਜ ਸੇਵੀ ਸੰਸਥਾਵਾਂ ਨੂੰ ਕਿ ਸਾਡੇ ਨਾਲ ਆਣ ਕੇ ਸੇਵਾ ਕਰਾਉਣ ਤੇ ਮੋਢੇ ਨਾਲ ਮੋਢਾ ਲਾ ਕੇ ਤੇ ਆਪਾਂ ਜਿਹੜਾ ਉਪਰਾਲਾ ਸ਼ੁਰੂ ਕੀਤਾ, ਉਹਦੇ ਸਬੰਧ ਵਿੱਚ ਜਿਹੜਾ ਇਹ ਨਾਲ ਸਾਡੇ ਖੜਨ ਤੇ ਖੜ ਕੇ ਤੇ ਇਹ ਉਪਰਾਲਾ ਜਿਹੜਾ ਇਹ ਪੂਰਾ ਸਾਡਾ ਕੀਤਾ। ਆਪਾਂ ਗੱਲਬਾਤ ਵੀ ਕਰਦੇ, ਕੀ ਕਹਿਣਾ? ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਜੀ?
ਮੇਰਾ ਨਾਮ ਰਾਜਕੁਮਾਰ ਹੈ ਜੀ।
ਰਾਜਕੁਮਾਰ ਜੀ, ਕਿੱਦਾਂ ਲੱਗਦਾ ਕਿ ਬੜੀ ਪੁਰਾਤਨ ਜਿਹੜੀ ਹੈ, ਬੜੀ ਪੁਰਾਣੀ ਜਗ੍ਹਾ ਆ ਤੇ ਜੰਜ ਘਰ ਕਿਹਾ ਜਾਂਦਾ, ਬੜੇ ਪ੍ਰੋਗਰਾਮ ਹੁੰਦੇ ਸੀ, ਪਰ ਕਿੰਨਾ ਸਾਲ ਹੋ ਗਏ ਨੇ ਕਿ ਇਹ ਕੰਮ ਨਹੀਂ ਪੂਰਾ ਹੋਇਆ?
ਇਹ ਜਿਹੜੀ ਜਗ੍ਹਾ ਹੈਗੀ ਏ, ਇਹ ਤਕਰੀਬਨ ਕੋਈ 40 ਸਾਲ ਹੋ ਗਏ ਆ ਜਦੋਂ ਇਹ ਜੰਜ ਘਰ ਜਿਹੜਾ ਇਹ ਬਣਿਆ ਸੀ ਇੱਥੇ। ਤੇ ਬੜੇ ਸਾਡੇ ਬਜ਼ੁਰਗਾਂ ਨੇ ਸਹਿਯੋਗ ਦੇ ਨਾਲ ਇਹ ਜਿਹੜਾ ਜੰਜ ਘਰ ਇਹ ਬਣਾਇਆ ਸੀ। ਉਹਨਾਂ ਸਰਕਾਰਾਂ ਨੇ ਉਦੋਂ ਮਦਦ ਕੀਤੀ ਸੀ। ਲੇਕਿਨ ਟਾਈਮ ਦਾ ਨਜ਼ਾਕਤ ਜਿਹੜੀ ਏ ਉਹ ਬਦਲਦੀ ਗਈ ਤੇ ਜਿਹੜਾ ਯੁੱਗ ਆ ਉਹ ਵੀ ਬਦਲਦਾ ਗਿਆ। ਅੱਗੋਂ ਪੜ੍ਹੀ ਲਿਖੀ ਜਨਰੇਸ਼ਨ ਆ ਗਈ, ਲੇਕਿਨ ਜਿਹੜਾ ਸਾਡਾ ਇਹ ਜੰਜ ਘਰ ਦਾ ਸਿਸਟਮ ਸੀ, ਇਹ ਕੁਝ ਪੁਰਾਣੇ ਬਜ਼ੁਰਗਾਂ ਕੋਲ ਸੀ, ਉਹਨਾਂ ਦਾ ਤਾਲਮੇਲ ਨਹੀਂ ਰਿਹਾ ਇਹਨਾਂ ਚੀਜ਼ਾਂ ਨਾਲ। ਉਹਦੇ ਕਰਕੇ ਇਹ ਜੰਜ ਘਰ ਜਿਹੜਾ ਖੰਡਰ ਬਣ ਗਿਆ। ਇਹਦੇ ਵਿੱਚ ਫਿਰ ਹੁਣ ਕੀ ਸੀ ਕਿ ਨਸ਼ਾ ਕਰਨ ਵਾਲੇ ਨਸ਼ੇ ਕਰਦੇ ਸੀ ਤੇ ਨਾਲੇ ਜੂਆ ਖੇਡਿਆ ਜਾਂਦਾ ਸੀ ਤੇ ਬਹੁਤ ਜ਼ਿਆਦਾ ਗੰਦ ਪਾਇਆ ਜਾਂਦਾ ਸੀ, ਉੱਥੇ ਲੈਟਰਿੰਗ, ਉੱਥੇ ਪਿਸ਼ਾਬ। ਅੱਜ ਸਵੇਰੇ ਵੀ 8 ਵਜੇ ਜਦੋਂ ਅਸੀਂ ਸਫਾਈ ਦਾ ਟਾਈਮ ਰੱਖਿਆ ਦਾ ਸੀ, ਆਏ ਆ, ਦੋ ਬੰਦਿਆਂ ਨੂੰ ਸੁੱਤਿਆਂ ਨੂੰ ਉਠਾਇਆ। ਉਹਨਾਂ ਦੀ ਪੋਜੀਸ਼ਨ ਇਹ ਸੀ, ਮੈਂ ਵੀਡੀਓ ਬਣਾਈ ਦੀਆਂ, ਕੋਈ ਖੜੇ ਹੋ ਕੇ ਪਿਸ਼ਾਬ ਵੀ ਨਹੀਂ ਕਰ ਸਕਦੇ। ਤੇ ਉਹਨਾਂ ਕੋਲੋਂ ਇਹ ਖਾਲੀ ਕਰਾ ਕੇ ਤੇ ਅੱਜ ਸ਼ਿਵ ਮੰਦਿਰ ਕਮੇਟੀ ਜਿਹੜੀ ਹੈ ਵਾਰਡ ਨੰਬਰ 8 ਗਾਂਧੀ ਨਗਰ ਬਟਾਲਾ ਦੀ, ਇਹਨਾਂ ਨੇ ਰਲ ਕੇ ਮਹੱਲਾ ਨਿਵਾਸੀਆਂ ਨੇ, ਆ ਗਲੀ ਵਾਲਿਆਂ ਨੇ ਇਹ ਬੜਾ ਵੱਡਾ ਉਪਰਾਲਾ ਕੀਤਾ ਕਿ ਇਹਨੂੰ ਸਾਫ਼ ਸੁਥਰਾ ਕਰਕੇ ਇਹਨੂੰ ਆਪਣੇ ਸਹਿਯੋਗ ਨਾਲ ਥੋੜ੍ਹੀ ਬਹੁਤੀ ਮਾਇਆ ਇਕੱਠੀ ਕਰਕੇ ਮਹੱਲੇ ਦੇ ਵਿੱਚੋਂ ਤੇ ਇਹਨੂੰ ਫੇਰ ਦੁਬਾਰਾ ਇੱਕ ਸੰਚਾਲਿਤ ਕੀਤਾ ਜਾਵੇ ਤਾਂ ਕਿ ਗਰੀਬ ਲੋਕਾਂ ਦੇ ਇਹ ਕੰਮ ਆ ਸਕੇ, ਇੱਥੇ ਕੋਈ ਬਜ਼ੁਰਗ ਬੈਠ ਸਕਣ, ਕੋਈ ਬੱਚੇ ਖੇਡ ਸਕਣ। ਜੇ ਕੋਈ ਦਸਵਾਂ ਕਰਨਾ ਕਿਸੇ ਗਰੀਬ ਨੇ, ਉਹ ਪੈਲਸਾਂ ਦੇ ਵਿੱਚ ਪੈਸੇ ਨਹੀਂ ਦੇ ਸਕਦੇ, ਉਹ ਸਾਡੀ ਕਮੇਟੀ ਵੱਲੋਂ ਉਹਨਾਂ ਨੂੰ ਇੱਥੇ ਸਹਿਯੋਗ ਕੀਤਾ ਜਾਏਗਾ। ਇੱਥੇ ਟੈਂਟ ਲਵਾ ਕੇ ਤੇ ਉਹ ਕੰਮ ਕਰ ਸਕਦੇ ਨੇ। ਔਰ ਇੰਨਾ ਹੀ ਕਹਿੰਦਾ ਹੋਇਆ ਮੈਂ ਇਹ ਅਪੀਲ ਕਰਾਂਗਾ, ਜਿਹੜੀਆਂ ਧਾਰਮਿਕ ਸੰਸਥਾਵਾਂ ਹੈਗੀਆਂ ਨੇ, ਜਿਹੜੇ ਰਾਜਨੀਤਿਕ ਹੈਗੇ ਨੇ, ਕੋਈ ਐਮਸੀ ਹੈ, ਚਾਹੇ ਐਮਐਲਏ ਹੈ, ਚਾਹੇ ਕੋਈ ਵੀ ਹੈ, ਉਹ ਸਾਡਾ ਸਹਿਯੋਗ ਦੇਣ ਤੇ ਇਹ ਉਪਰਾਲਾ ਕੀਤਾ ਜਾਏ, ਇਸ ਜਗ੍ਹਾ ਨੂੰ ਇੱਕ ਚੰਗਾ ਬਣਾਇਆ ਜਾਏ ਤਾਂ ਕਿ ਜਿਹੜੀ ਸਾਡੀ ਜਨਰੇਸ਼ਨ ਹੈ ਉਹ ਇਹਨਾਂ ਨਸ਼ਿਆਂ ਤੋਂ ਥੋੜ੍ਹੀ ਬਚ ਕੇ ਰਹੇ ਤੇ ਨਸ਼ੇ ਦਾ ਜਿਹੜਾ ਇਹ ਅੱਡਾ ਇਹ ਖਤਮ ਕੀਤਾ ਜਾਏ।
ਰਾਜਕੁਮਾਰ ਜੀ, ਲਿਖਿਆ ਤਾਂ ਉੱਥੇ ਕਿ ਕਿਸੇ ਵੀ ਪ੍ਰਕਾਰ ਦਾ ਨਸ਼ਾ ਕਰਕੇ ਇੱਥੇ ਆਉਣ ਨਾਲ ਕਾਨੂੰਨੀ ਕਾਰਵਾਈ ਕੀਤੀ
ਜੀ। ਬਿਲਕੁਲ ਜੀ, ਬਿਲਕੁਲ ਜੀ। ਇਹ ਮਹੱਲਾ ਵਾਸੀਆਂ ਨੇ ਤੇ ਨਗਰ ਨਿਵਾਸੀਆਂ ਨੇ, ਵਾਰਡ ਨੰਬਰ 8 ਵਾਲਿਆਂ ਨੇ ਤੇ ਸ਼ਿਵ ਮੰਦਿਰ ਕਮੇਟੀ ਨੇ ਇਹ ਬਿਲਕੁਲ ਉਪਰਾਲਾ ਕਰ ਲਿਆ, ਇਹ ਇੱਕ ਧਿਆ ਲਿਆ ਕਿ ਅਸੀਂ ਇੱਥੇ ਕਿਸੇ ਨੂੰ ਨਸ਼ਾ ਨਹੀਂ ਕਰਨ ਦਿਆਂਗੇ, ਕਿਸੇ ਨੂੰ ਜੂਆ ਨਹੀਂ ਖੇਡਣ ਦਿਆਂਗੇ, ਗਲਤ ਅਨਸਰ ਇੱਥੇ ਨਹੀਂ ਆਉਣ ਦਿਆਂਗੇ। ਇਸ ਮਹੱਲੇ ਦੇ ਵਿੱਚ ਜਿਹੜਾ ਕੋਈ ਗਲਤ ਅਨਸਰ ਹੋਊਗਾ, ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸੋ ਗੱਲਬਾਤ ਕਰਾਂਗੇ, ਹੋਰ ਵੀ ਮੈਂਬਰ ਇੱਥੇ ਮੌਜੂਦ ਨੇ, ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਜੀ।
ਹਾਂਜੀ, ਨਮਸਕਾਰ।
ਕੀ ਨਾਮ ਜੀ?
ਰਮੇਸ਼ ਬਟਵਾਲ ਜੀ।
ਰਮੇਸ਼ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਸ਼ਿਵ ਮੰਦਿਰ ਕਮੇਟੀ ਨੇ ਉਪਰਾਲਾ ਜਿਹੜਾ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸ਼ਿਵ ਮੰਦਿਰ ਕਮੇਟੀ ਵੱਲੋਂ ਜੋ ਇਹ ਉਪਰਾਲਾ ਕੀਤਾ ਕਿ ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਹੈ ਤੇ ਇਸ ਤਰ੍ਹਾਂ ਦੇ ਕਦਮ ਹਰ ਨੌਜਵਾਨ ਦੀ ਪੀੜ੍ਹੀ ਨੂੰ ਉਠਾਉਣੇ ਚਾਹੀਦੇ ਨੇ। ਤੇ ਦੇਖਿਆ ਜਾਏ ਤੇ ਇਹਨਾਂ ਨੇ ਲਿਖਾਇਆ ਵੀ ਹੈ, ਸਾਰੇ ਆਪਣੇ ਲਿਖਾਇਆ ਇਸ ਟਾਈਮ ਵੀ ਨਸ਼ੇ ਤੋਂ ਗੁਰੇਜ਼ ਕਰੋ ਤੇ ਨਸ਼ਾ ਕਰਨ ਵਾਲੇ ਨੂੰ ਇੱਥੇ ਐਂਟਰ ਨਹੀਂ ਕੀਤਾ ਜਾਏ। ਉਸ ਤੋਂ ਪਹਿਲਾਂ ਇਹਨੇ ਜੇ ਇਹ ਨੂੰ ਸਟਾਰਟ ਕਰਨ ਲੱਗੇ ਡਿਵੈਲਪਮੈਂਟ, ਉਸ ਤੋਂ ਪਹਿਲਾਂ ਦੇਖ ਕੇ ਅੰਦਰ ਦੋ ਤਿੰਨ ਮੁੰਡੇ ਵੜੇ ਦੇ ਵੀ ਜਿਨ੍ਹਾਂ ਨੇ ਨਸ਼ੇ ਦੀ ਹਾਲਤ ਵਿੱਚ ਸੀ ਤੇ ਉਹਨਾਂ ਨੂੰ ਉਠਾ ਲਿਆ। ਇਹਨਾਂ ਕੋਲ ਵਿਦ ਡਾਕੂਮੈਂਟ ਵੀਡੀਓ ਹੈਗੀ ਹੈ। ਤੇ ਇਹ ਬਹੁਤ ਹੀ ਜ਼ਿਆਦਾ ਭਿਅੰਕਰ ਬਿਮਾਰੀ ਹੈ ਨਸ਼ੇ ਦੀ, ਪੰਜਾਬ ਨੂੰ ਬਰਬਾਦ ਕਰ ਰਹੀ ਹੈ। ਮੈਂ ਤੇ ਸਿਆਸੀ ਪਾਰਟੀਆਂ ਨੂੰ ਇਹ ਅਪੀਲ ਕਰੂੰਗਾ ਕਿ ਅੱਜ ਦੇਖੋ ਲੋਕ ਸਭਾ ਇਲੈਕਸ਼ਨ ਹੈ ਤੇ ਪੈਰਾਮਿਲਟਰੀ ਫੋਰਸ ਆ ਗਈ ਹੈ ਤੇ ਹਰ ਥਾਂ ਉੱਤੇ ਚੋਣ ਜ਼ਾਬਤਾ ਲੱਗਦਾ, ਹਰ ਥਾਂ ਉੱਤੇ ਜਿਹੜੀ ਹੈ ਪੂਰੀ ਗਸ਼ਤ ਚੱਲ ਰਹੀ ਹੈ। ਤੇ ਜੇ ਇਹ ਪੈਰਾਮਿਲਟਰੀ ਹਮੇਸ਼ਾ ਲਈ ਲਗਾਈ ਜਾਏ ਤੇ ਮਾਵਾਂ ਦੇ ਪੁੱਤ ਤੇ ਮਰਨ ਤੋਂ ਬਚ ਸਕਦੇ ਕਿ ਨਹੀਂ ਬਚ ਸਕਦੇ? ਸਰ, ਰਾਜਨੀਤੀ ਚੋਣ ਕਮਿਸ਼ਨ ਮੈਂ ਇਹੋ ਅਪੀਲ ਕਰੂੰਗਾ ਵੀ ਪੈਰਾਮਿਲਟਰੀ ਹਮੇਸ਼ਾ ਲਗਾਈ ਜਾਏ, ਹਮੇਸ਼ਾ ਵੱਧ ਤੋਂ ਵੱਧ ਫੋਰਸ ਪੂਰੇ ਪੰਜਾਬ ਦੇ ਵਿੱਚ ਲਗਾਈ ਜਾਏ ਤਾਂ ਕਿ ਨੌਜਵਾਨ ਪੀੜ੍ਹੀ ਜਿਹੜੀ ਬਰਬਾਦ ਨਾ ਹੋ ਸਕੇ, ਮਾਵਾਂ ਦੇ ਪੁੱਤ ਬਚ ਸਕਣ। ਤੇ ਜਿੱਦਾਂ ਦਾ ਇਹ ਉਪਰਾਲਾ ਇੱਥੇ ਹੋਇਆ, ਦੇਖੋ ਜੀ, ਇੱਥੇ ਫੁੱਲ ਬੂਟੇ ਵਗੈਰਾ ਲਗਾਏ ਜਾਂਦੇ ਨੇ, ਸਿੱਖ ਕਮੇਟੀ ਵੱਲੋਂ ਉਗਰਾਹੀ ਕਰਕੇ ਜਿੱਦਾਂ ਵੀ ਸਾਰੇ ਮੁਹੱਲਾ ਵਾਸੀ ਇਕੱਠੇ ਹੋ ਕੇ ਕਰਾ ਰਹੇ ਨੇ। ਤੇ ਇਦਾਂ ਦੇ ਉਪਰਾਲੇ ਬਹੁਤ ਵਧੀਆ ਉਪਰਾਲੇ ਆ। ਕਿ ਸਾਡਾ ਏਰੀਆ ਹੈਗਾ ਸਲਮ ਏਰੀਆ, ਗਾਂਧੀ ਨਗਰ ਕੈਂਪ। ਇੱਥੇ ਵਿਚਾਰਿਆਂ ਕੋਲ ਜੇ ਦੇਖਿਆ ਜਾਏ ਪੈਲਸ ਦਾ ਖਰਚਾ, ਗੁਰਦੁਆਰਿਆਂ ਦੇ ਖਰਚੇ, ਇਹਨਾਂ ਤੋਂ ਕਾਫੀ ਜ਼ਿਆਦਾ ਮਤਲਬ ਕਿ ਸੰਕਟ ਆਉਂਦਾ। ਇਹਨਾਂ ਦੀ ਨਿਜਾਤ ਪਾਉਣ ਵਾਸਤੇ ਜੇ ਇੱਥੇ ਵਧੀਆ ਡਿਵੈਲਪਮੈਂਟ ਹੋ ਜਾਏਗੀ ਨਾ, ਇੱਥੇ ਦੁੱਖ ਸੁੱਖ ਵਿੱਚ ਕੰਮ ਆਉਣ ਵਾਲੀ ਇਹ ਜਗ੍ਹਾ ਹੈ, ਜਿਹੜਾ ਜੰਜ ਘਰ ਹੈ। ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਮੈਂ ਦਿਲੋਂ ਸਲੂਟ ਮਾਰਦਾ ਸ਼ਿਵ ਕਮੇਟੀ ਨੂੰ ਔਰ ਸਲਾਮ ਕਰਨਾ ਤੇ ਹੋਰ ਸੁਸਾਇਟੀਆਂ ਨੂੰ ਵੀ ਕਹੂੰਗਾ ਵੀ ਇਹਨਾਂ ਵਰਗਾ ਉਪਰਾਲਾ ਕਰੋ ਜਿਹੜਾ ਸਟਾਰਟ ਕਰ ਰਹੇ ਹੋ। ਧੰਨਵਾਦ ਜੀ।
ਸੋ ਗੱਲਬਾਤ ਕੀਤੀ, ਹੋਰ ਵੀ ਮੈਂਬਰ ਨੇ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਕਹਿਣਾ। ਨਮਸਕਾਰ ਜੀ।
ਅਸੀਂ ਤੇ ਸਰ ਇਹੋ ਹੀ ਕਵਾਂਗੇ ਕਿ ਸਾਡਾ ਸਾਰੇ ਜਣੇ ਨਾਲ ਕਮੇਟੀ ਜਿਹੜੀ ਸਾਡੀ ਬਣੀ ਦੀ ਆ, ਉਹਨਾਂ ਦੇ ਨਾਲ ਅਸੀਂ ਜ਼ੋਰ ਲਾ ਕੇ ਤੇ ਉਹ ਕੰਮ ਕਰਨਾ ਹੈਗਾ। ਤੇ ਚੱਲ ਜਿਹੜਾ ਕੋਈ ਗਰੀਬ ਬੰਦੇ ਦਾ ਕਿਸੇ ਦਾ ਵਿਆਹ ਸ਼ਾਹ ਹੁੰਦਾ ਜਾਂ ਕੋਈ ਦਸਵਾਂ ਜਾਂ ਕੋਈ, ਉਹ ਇੱਥੇ ਕਰ ਸਕਣ। ਬਾਹਰ ਕਿਉਂਕਿ ਜਿੰਨਾ ਕੋਲ ਜਾਂਦੇ ਆ, ਇੱਕ ਤੇ ਉਹ ਪੈਸੇ ਬੜੇ ਮੰਗਦੇ ਆ, ਤੇ ਕਈਆਂ ਨੇ ਤੇ ਉਸ ਤਰ੍ਹਾਂ ਹੀ ਵੈਸੇ ਬੰਦ ਕਰ ਦਿੱਤੇ।
ਅਸੀਂ ਤੇ ਇਹੋ ਕਹਾਂਗੇ ਕਿ ਚਲੋ ਇਹਦਾ ਸੁਧਾਰ ਕੀਤਾ ਜਾਏ ਤੇ ਬਾਹਰ ਜਿਹੜੇ ਆਪਣੇ ਮੈਂਬਰ ਜਿਹੜੇ ਹੈਗੇ ਆ, ਮਤਲਬ ਐਮਐਲਏ ਸਾਹਿਬ ਜਾਂ ਐਮਸੀ ਸਾਹਿਬ ਸਾਡਾ ਸਹਿਯੋਗ ਦੇਣ ਤੋਂ ਨਾਲ ਕੰਮ ਹੋ ਸਕੇ।
ਸੋ ਗੱਲਬਾਤ ਕੀਤੀ ਹੈ ਜੀ। ਤਸਵੀਰਾਂ ਫੇਰ ਤੁਹਾਨੂੰ ਇੱਕ ਵਾਰੀ ਦਿਖਾ ਦਾਂਗੇ ਕਿ ਕੀ ਲਿਖਿਆ ਹੋਇਆ ਹੈ। ਲਿਖਿਆ ਹੋਇਆ ਨੋਟ, ਕਿਸੇ ਵੀ ਪ੍ਰਕਾਰ ਦਾ ਨਸ਼ਾ ਕਰਨਾ ਜਾਂ ਜੂਆ ਖੇਲਣਾ ਸਖਤ ਮਨਾ ਹੈ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਕਿਉਂਕਿ ਖੰਡਰ ਬਣਿਆ ਅੱਜ ਜਿਹੜਾ ਉਹਦਾ ਕੋਈ ਵਾਲੀ ਵਾਰਸ ਆ ਗਿਆ ਹੈ। ਕੌਣ ਆ ਗਿਆ? ਗਾਂਧੀ ਨਗਰ ਕੈਂਪ ਦੇ ਵਾਸੀ ਤੇ ਨਾਲ ਦੀ ਨਾਲ ਸ਼ਿਵ ਮੰਦਿਰ ਕਮੇਟੀ ਦੇ ਜਿੰਨੇ ਵੀ ਮੈਂਬਰ ਨੇ, ਉਹਨਾਂ ਨੇ ਪ੍ਰਣ ਕਰ ਲਿਆ, ਉਪਰਾਲਾ ਕਰ ਲਿਆ ਕਿ ਅਸੀਂ ਕਿਸੇ ਨੂੰ ਇੱਥੇ ਨਸ਼ਾ ਨਹੀਂ ਕਰਨ ਦੇਣਾ ਤੇ ਨਾਲ ਦੀ ਨਾਲ ਜੂਆ ਨਹੀਂ ਖੇਡਣ ਦੇਣਾ, ਨਾਲ ਹੀ ਕੋਈ ਸ਼ਰਾਰਤੀ ਅਨਸਰ ਇੱਥੇ ਵੜਨ ਦੇਣਾ। ਉਹਨਾਂ ਨੇ ਅਪੀਲ ਵੀ ਕੀਤੀ ਹੈ ਕਿ ਸਮਾਜ ਸੇਵੀ ਸੰਸਥਾਵਾਂ ਨੂੰ, ਜਿੰਨੇ ਵੀ ਸੇਵਾ ਕਰਦੇ ਨੇ, ਉਹਨਾਂ ਨੂੰ ਅਪੀਲ ਕੀਤੀ ਕਿ ਸਾਡਾ ਜਿਹੜਾ ਸਹਿਯੋਗ ਦਿੱਤਾ ਜਾਵੇ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਅਮੇਜ਼ਿੰਗ ਟੀਵੀ USA, Lucky Rajput, Gurdaspur.